ਵਾਹਿਗੁਰੂ, ਅ, ਪਿੰਡ ਤੋਗਲ ਦੇ ਵਿੱਚ ਖੜੇ ਹਾਂ, ਜ਼ਿਲ੍ਹਾ ਲੁਧਿਆਣੇ ਦੇ ਵਿੱਚ, ਜਿੱਥੇ ਇੱਕ ਹੋਰ ਘਰ ਦੀ ਉਸਾਰੀ ਤੁਸੀਂ ਦੇਖ ਪਾ ਰਹੇ ਹੋ ਸੰਗਤ ਦੇ ਸਹਿਯੋਗ ਦੇ ਨਾਲ ਹੋਈ ਹੈ। ਅ, ਪੰਜਾਬ ਦੇ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਘਰਾਂ ਦੀ ਉਸਾਰੀ ਚੱਲ ਰਹੀ ਹੈ। ਜੇ ਤੁਸੀਂ ਦੇਖ ਪਾ ਰਹੇ ਹੋ, ਇਹ ਅੱਜ ਸੱਠਵਾਂ ਨੰਬਰ ਘਰ ਹੈ। ਸੱਠ ਘਰ ਬਣ ਚੁੱਕੇ ਹੈ, ਪੰਜ ਘਰ ਦੀ ਉਸਾਰੀ ਇਸ ਟਾਈਮ ਚੱਲ ਰਹੀ ਹੈ। ਕੱਲ ਛੇਵੇਂ ਘਰ ਦੀ ਉਸਾਰੀ ਸ਼ੁਰੂ ਕੀਤੀ ਗਈ ਹੈ ਇੱਕ ਹੋਰ, ਮਤਲਬ ਕਿ ਛੇ ਘਰ ਅੰਡਰ ਕੰਸਟਰਕਸ਼ਨ ਨੇ, ਸੱਠ ਘਰ ਬਣ ਚੁੱਕੇ ਨੇ। ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ, ਇਕੱਠੇ ਰਲ ਮਿਲ ਕੇ ਸੰਗਤ ਰੂਪ ਦੇ ਵਿੱਚ ਕਰ ਪਾਵਾਂਗੇ। ਜ਼ਰੂਰ ਸਾਡਾ ਸਹਿਯੋਗ ਕਰੋ। ਔਰ ਵੱਖਰੀ ਵੱਖਰੀ ਸੇਵਾਵਾਂ ਚੱਲ ਰਹੀਆਂ, ਚਾਹੇ ਮਰੀਜ਼ਾਂ ਦੀ, ਚਾਹੇ ਪੀਜੀਆਈ ਲੰਗਰ ਚੱਲ ਰਿਹਾ, ਚਾਹੇ ਪੀਜੀਆਈ ਦੇ ਵਿੱਚ ਮਰੀਜ਼ਾਂ ਦੇ ਆਪਰੇਸ਼ਨ ਕਰਾਏ ਜਾ ਰਹੇ ਹੋਣ, ਬੱਚਿਆਂ ਦੀ ਸਕੂਲਾਂ ਦੀ ਫੀਸਾਂ ਦੀ ਸੇਵਾ ਸ਼ੁਰੂ ਹੋ ਰੱਖੀ ਹੈ। ਸੋ ਲਗਾਤਾਰ ਵੱਖਰੀ ਵੱਖਰੀ ਸੇਵਾਵਾਂ ਚੱਲ ਰਹੀਆਂ, ਸੰਗਤ ਰੂਪ ਦੇ ਵਿੱਚ ਚੱਲ ਰਹੀਆਂ, ਜ਼ਰੂਰ ਸਹਿਯੋਗ ਕਰਿਆ ਕਰੋ, ਬਹੁਤ ਇੰਪੋਰਟੈਂਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੰਮ ਐਸਜੀਪੀਸੀ ਵਰਗੀ ਸੰਸਥਾਵਾਂ ਜਾਂ ਬੜੇ ਬੜੇ ਕਾਰ ਸੇਵਾ ਵਾਲੇ ਬਾਬਿਆਂ ਨੂੰ ਕਰਨੀ ਚਾਹੀਦੀ ਹੈ, ਉਹ ਸਾਨੂੰ ਆਮ ਇਨਸਾਨਾਂ ਨੂੰ ਕਰਨੀ ਪੈ ਰਹੀ ਹੈ। ਐਸਜੀਪੀਸੀ ਵਰਗੀ ਸੰਸਥਾ ਜਾਂ ਫਿਰ ਇੱਕ ਵੱਡੇ ਵੱਡੇ ਕਾਰ ਸੇਵਾ ਵਾਲੇ ਬਾਬੇ ਬੜੀ ਬੜੀ ਮਹਾਨ ਵੱਡੀਆਂ ਸੇਵਾਵਾਂ ਕਰਦੇ ਆ, ਇਸ 'ਚ ਕੋਈ ਦੋ ਰਾਏ ਨਹੀਂ। ਬਟ ਗੁਰੂ ਗ੍ਰੰਥ ਸਾਹਿਬ ਦੇ ਵਜ਼ੀਰ ਉਹ ਰੁ- ਰੁੜਦੇ ਫਿਰਦੇ ਆ, ਉਹਨਾਂ ਦੀ ਹਾਲਤ ਕਿਆ ਹੈ ਸਮਾਜ ਦੇ ਵਿੱਚ, ਕਿਸ ਹਾਸ਼ੀਏ ਤੇ ਆ ਗਏ ਨੇ, ਇਹ ਜੱਗ ਜ਼ਾਹਿਰ ਹੈ। ਤੁਹਾਡੀ ਆਪ ਦੀ ਟੀਮ SAF International ਨਾਲ ਮਿਲ ਕੇ ਪੰਜਾਬ ਦੇ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਘਰਾਂ ਦੀ ਉਸਾਰੀ ਦੇ ਵਿੱਚ ਲਗਾਤਾਰ ਸਹਿਯੋਗ ਕਰ ਰਹੀ ਹੈ। ਅੱਜ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪਿੰਡ ਤੋਗਲ ਦੇ ਵਿੱਚ ਖੜੇ ਆ।
ਤੁਗਲ ਜੀ।
ਭਾਈ ਸਾਹਿਬ ਹੁਣੀ ਪਿਛਲੇ ਵੀਹ ਬਾਈ ਸਾਲ ਤੋਂ ਗੁਰੂ ਸਾਹਿਬ ਦੇ ਵਜ਼ੀਰ ਨੇ, ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਆ, ਬਟ ਆਪਣਾ ਘਰ ਨਹੀਂ ਬਣਾ ਪਾਏ ਸੀ। ਇਹ ਇੱਕ ਭਾਈ ਸਾਹਿਬ ਦੀ ਗੱਲ ਨਹੀਂ ਹੈਗੀ, ਸਾਰੇ ਜਦ ਭਾਈ ਸਾਹਿਬਾਂ ਦੀ ਮੇਰੇ ਕੋਲ ਕਾਲਸ ਆਉਂਦੀਆਂ ਗ੍ਰੰਥੀ ਸਿੰਘਾਂ ਦੇ ਆਪਣੇ ਅ, ਦੁੱਖੜੇ ਰੋਂਦੇ, ਤਾਂ ਸੱਚੀ ਦੱਸਿਓ ਹ- ਹਿਰਦਾ ਵਲੂੰਧਰਾ ਜਾਂਦੇ ਆ। ਸਮਝ ਨਹੀਂ ਆਉਂਦਾ ਕਿ ਆਪਾਂ ਗ੍ਰੰਥੀ ਸਿੰਘਾਂ ਦੀ ਕਮਿਊਨਿਟੀ ਨੂੰ ਕਿਸ ਹਾਸ਼ੀਏ ਤੇ ਕਰਤਾ। ਇਹ ਸਾਡਾ ਔਰ ਤੁਹਾਡਾ ਸਾਂਝਾ ਫਰਜ਼ ਹੈ। ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਘਰਾਂ ਦੀ ਉਸਾਰੀ ਦੀ ਸੇ- ਸੇਵਾ ਲਗਾਤਾਰ ਚੱਲ ਰਹੀ ਹੈ, ਤੁਹਾਡੇ ਸਹਿਯੋਗ ਦੇ ਨਾਲ ਚੱਲ ਰਹੀ ਹੈ। ਆਪਣੇ ਆਨਲਾਈਨ ਸੇਵਾ ਨਿਭਾਣੀ ਬਿਲਕੁਲ ਨਾ ਭੁੱਲਿਓ। ਐਦਾਂ ਹੀ ਤੁਸੀਂ ਵੀਡੀਓ ਸਾਂਝੇ ਕਰਦੇ ਹੋ ਤਾਂ ਇਹਨਾਂ ਭਾਈ ਸਾਹਿਬਾਂ ਤੱਕ ਸਾਡੇ ਵੀਡੀਓ ਪਹੁੰਚਦੇ ਆ, ਸਾਨੂੰ ਕਾਲਸ ਕਰਦੇ ਨੇ, ਤਾਂ ਅਸੀਂ ਸਾਰੀ ਲਿਸਟਾਂ ਬਣਾ ਕੇ ਸਰਵੇ ਕਰਕੇ ਘਰਾਂ ਦੀ ਉਸਾਰੀ ਵਿੱਚ ਸੇਵਾ ਦੇ ਵਿੱਚ ਸਹਿਯੋਗ ਕਰ ਪਾਉਂਦੇ ਹਾਂ। ਤਾਂ ਆਪਣੇ ਆਨਲਾਈਨ ਸੇਵਾ ਨਿਭਾਣੀ ਬਿਲਕੁਲ ਨਾ ਭੁੱਲਿਓ, ਸਾਡੇ ਵੀਡੀਓ ਜ਼ਰੂਰ ਸਾਂਝੇ ਕਰਦੇ ਰਹੋ। ਵਾਹਿਗੁਰੂ, ਕਿਵੇਂ ਲੱਗ ਰਿਹਾ ਅੱਜ ਤੁਹਾਡੇ ਘਰ ਦੀ ਉਸਾਰੀ ਹੋ ਗਈ ਹੈ ਪੂਰੀ?
ਨਹੀਂ ਜੀ, ਬਹੁਤ ਬਹੁਤ ਦਾ ਗੁਰੂ ਸਾਹਿਬ ਸ਼ੁਕਰ ਹੈ ਜੀ।
ਸ਼ੁਕਰ ਹੈ ਗੁਰੂ ਸਾਹਿਬ ਦਾ ਨਾ, ਸ਼ੁਕਰ ਹੈ।
ਹਾਂਜੀ, ਮਹਾਰਾਜ ਕਿਰਪਾ ਕੀਤੀ।
ਮੈਨੂੰ ਯਾਦ ਹੈ ਤੁਸੀਂ ਮੈਨੂੰ ਕਾਲ ਕੀਤੀ, ਕਿਉਂਕਿ ਦੇਖੋ ਅ, ਤੁਸੀਂ ਅ, ਬਹੁਤ ਸਾਰੇ ਗ੍ਰੰਥੀ ਸਿੰਘ ਭਾਈ ਸਾਹਿਬ ਆਪਾਂ ਨੂੰ ਦੇਖ ਰਹੇ ਹੋ, ਤੁਸੀਂ ਗਰੁੱਪ ਦੇ ਵਿੱਚ ਦੇਖਦੇ ਹੁੰਦੇ ਹੋ, ਉਹਨਾਂ ਨੂੰ ਰੋਸ਼ ਵੀ ਹੁੰਦਾ ਕਿ ਛੇ ਮਹੀਨੇ ਹੋ ਗਏ ਸਾਡੀ ਵਾਰੀ ਨਹੀਂ ਆਈ, ਅੱਠ ਮਹੀਨੇ ਹੋ ਗਏ ਨਾ, ਲੱਗੇ ਹੋਏ ਆ ਹੌਲੀ ਹੌਲੀ।
ਹਾਂਜੀ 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 ਦੇ ਦੇ। ਹਾਂਜੀ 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 ਹਾਂਜੀ
ਲੇਕਿਨ ਤੁਸੀਂ ਦੇਖ ਰਹੇ ਹੋ ਬਹੁਤ ਸਾਰੀਆਂ ਸਾਡੇ ਕੋਲ ਕਾਲਸ ਨੇ।
ਹਾਂਜੀ ਸੱਤ ਸੌ।
ਉਹ ਵੀਰ ਜੋ ਕੋਈ ਨਿਰਾਸ਼ਾ ਦੇ ਵਿੱਚ ਆਏ ਨੇ, ਸਾਡਾ ਹਾਲੇ ਤੱਕ ਨੰਬਰ ਨਹੀਂ ਆਇਆ, ਉਹਨਾਂ ਲਈ ਕੁਝ ਕਹਿਣਾ ਚਾਹੋਗੇ?
ਨਹੀਂ ਜੀ, ਨੰਬਰ ਜੋ ਘੰਟੇ ਵਿੱਚ ਆਈ ਜਾਂਦੇ ਜੈਸਾ ਨਾ ਮਤਲਬ ਉਹ ਮਤਲਬ ਸਾਰੇ ਉਸ ਹਿਸਾਬ ਨਾਲ ਜਿਵੇਂ ਸੱਤ ਸੌ ਅਰਜੀ ਆਈ ਆ, ਸੱਤ ਸੌ ਵਿੱਚੋਂ ਜਿਉਂ ਜਿਉਂ ਨੰਬਰ ਨਿਕਲੀ ਜਾਂਦਾ ਉਵੇਂ ਕਰੀ ਜਾਂਦੇ ਸਨ।
ਹਾਂ,
ਇਹ ਇਸ ਕਰਨ ਦੀ ਕੋਈ ਲੋੜ ਨਹੀਂ, ਸਭ ਦੇ ਸਾਰੇ ਗ੍ਰੰਥੀ ਸਿੰਘਾਂ ਦੇ ਘਰ ਪਾ ਕੇ ਦੇਣਗੇ ਵੀ ਸਾਰਿਆਂ ਨੇ ਮਹਾਰਾਜ ਕਿਰਪਾ ਕਰਨ ਸਭ ਦੇ।
ਉਹ ਸ਼ੁਕਰ ਜੀ। ਅਹ ਜਦ ਤੁਸੀਂ ਮੈਨੂੰ ਕਾਲ ਕੀਤੀ ਸੀ, ਮੈਨੂੰ ਯਾਦ ਹੈ, ਤੇ ਤੁਸੀਂ ਬੜੀ ਨਿਰਾਸ਼ਾ ਦੇ ਵਿੱਚ ਕਾਲ ਕੀਤੀ ਸੀ ਨਾ, ਇੱਕ ਵਾਰੀ ਤੁਹਾਡੀ ਅ, ਦਿਲ ਟੁੱਟਿਆ ਹੋਇਆ ਸੀ ਨਾ, ਤੇ ਕਾਫੀ ਟਾਈਮ ਹੋ ਗਿਆ ਤੁਹਾਨੂੰ ਕਾਲ ਕਰਦੇ ਨਾ, ਨਵੰਬਰ ਦੇ ਵਿੱਚ ਨਾ, ਸਤਾਰਾਂ ਨਵੰਬਰ, ਅੱਜ ਘਰ ਪੈ ਗਿਆ ਨਾ।
ਹਾਂਜੀ ਤੁਸੀਂ ਹਾਂਜੀ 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 ਨਵੰਬਰ ਦੇ ਵਿੱਚ ਕੀਤੀ ਸੀ, ਸਤਾਰਾਂ ਨਵੰਬਰ ਨੂੰ ਕੀਤੀ। ਹਾਂਜੀ, ਮਹਾਰਾਜ ਕਿਰਪਾ।
ਸੰਗਤ ਜੀ ਵਿੱਚ ਲਗਾਤਾਰ ਸਹਿਯੋਗ ਕਰ ਸਕਦੇ ਕਰ ਰਹੇ ਨੇ। ਤੁਸੀਂ ਪਿੱਛੇ ਦੇਖ ਪਾ ਰਹੇ ਹੋ, ਬਹੁਤ ਸੋਹਣੇ ਘਰ ਦੀ ਉਸਾਰੀ ਹੋ ਗਈ ਹੈ ਸੰਗਤ ਵੱਲੋਂ। ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਸਾਰੀ ਸੇਵਾਵਾਂ ਚੱਲ ਰਹੀਆਂ। ਤੁਹਾਡੇ ਤੋਂ ਬੇਨਤੀ ਰਹਿੰਦੀ ਹੈ, ਜ਼ਰੂਰ ਸਾਡੇ ਵੀਡੀਓ ਸਾਂਝੇ ਕਰੋ, ਅੱਗੇ ਪਹੁੰਚਾਓ ਔਰ ਸੇਵਾ ਦੇ ਵਿੱਚ ਹਿੱਸਾ ਜ਼ਰੂਰ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।